ਫਿਲਮਨਾਮਾ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕਮਲਜੀਤ ਸਿੱਧੂ ਤੇ ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟਾਕਸ। ਗੱਲ ਕਰਾਂਗੇ ਕੁਝ ਬਾਲੀਵੁੱਡ ਤੇ ਬਾਲੀਵੁੱਡ ਫਿਲਮਾਂ ਦੇ ਬਾਰੇ ਵਿੱਚ ਜਿਹੜੀਆਂ ਰਿਲੀਜ਼ ਹੋਣ ਜਾ ਰਹੀਆਂ ਨੇ। ਸਭ ਤੋਂ ਪਹਿਲੀ ਫਿਲਮ ਦਾ ਜ਼ਿਕਰ ਕਰਦੇ ਹਾਂ ਕਿ ਬਤੌਰ ਨਿਰਦੇਸ਼ਕ ਨਵੀਂ ਸਿਨੇਮਾ ਪਾਰੀ ਵੱਲ ਵਧੇ ਸ਼ਾਨਦਾਰ ਅਦਾਕਾਰ ਵਿਸ਼ਾਲ ਕੌਸ਼ਿਕ ਨੇ ਇੱਕ ਫਿਲਮ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਅਦਾਕਾਰ ਵਿਸ਼ਾਲ ਕੌਸ਼ਿਕ ਬਤੌਰ ਨਿਰਦੇਸ਼ਕ ਇੱਕ ਹੋਰ ਸ਼ਾਨਦਾਰ ਸਿਨੇਮਾ ਪਾਰੀ ਦੇ ਆਗਾਜ਼ ਵੱਲ ਵਧੇ ਨੇ ਤੇ ਜਿਨ੍ਹਾਂ ਵੱਲੋਂ ਆਪਣੀ ਪਹਿਲੀ ਡਾਇਰੈਕਟ ਕੀਤੀ ਫਿਲਮ ਪ੍ਰੀਟਾ ਦਾ ਰਸਮੀ ਐਲਾਨ ਕਰ ਦਿੱਤਾ ਹੈ। ਪੋਸਟਰ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਇਹ ਪ੍ਰੀਟਾ ਫਿਲਮ ਜਿਹੜੀ ਕਿ ਨਵੀਂ ਆਏਗੀ ਉਸ ਦਾ ਪੋਸਟਰ ਹੈ। ਤਾਂ ਪੰਜਾਬੀ ਸਿਨੇਮਾ ਖੇਤਰ ਵਿੱਚ ਬਹੁਤ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਮਜ਼ਬੂਤ ਪੈੜਾ ਸਿਰਜਣ ਵਿੱਚ ਕਾਮਯਾਬ ਰਹੇ ਹਨ ਬਹੁਮੁਖੀ ਅਦਾਕਾਰ ਵਿਸ਼ਾਲ ਕੌਸ਼ਿਕ, ਤੇ ਹੁਣ ਬਤੌਰ ਨਿਰਦੇਸ਼ਕ ਇੱਕ ਹੋਰ ਸ਼ਾਨਦਾਰ ਅਤੇ ਨਵੀਂ ਸਿਨੇਮਾ ਪਾਰੀ ਦੇ ਆਗਾਜ਼ ਵਿੱਚ ਅੱਗੇ ਵਧ ਚੁੱਕੇ ਨੇ, ਜਿਨ੍ਹਾਂ ਵੱਲੋਂ ਆਪਣੀ ਪਲੇਠੀ ਡਾਇਰੈਕਟਰ ਵਜੋਂ ਕੀਤੀ ਫਿਲਮ ਪ੍ਰੀਟਾ ਦਾ ਰਸਮੀ ਐਲਾਨ ਕਰ ਦਿੱਤਾ ਹੈ। ਆਰਡੀਕੇ ਮੂਵੀਜ਼ ਬੈਨਰਸ ਦੇ ਹੇਠ ਪੇਸ਼ ਕੀਤੀ ਜਾ ਰਹੀ ਇਸ ਫਿਲਮ ਦੇ ਕ੍ਰੀਏਟਿਵ ਨਿਰਦੇਸ਼ਕ ਹਨ ਗੁਰਪ੍ਰੀਤ ਤੋਤੀ, ਜੋ ਕਿ ਅਦਾਕਾਰੀ ਦੇ ਨਾਲ ਨਾਲ ਲੇਖਣ ਦੇ ਖੇਤਰ ਦੇ ਵਿੱਚ ਵੀ ਪੜਾਅ ਦਰ ਪੜਾਅ ਅੱਗੇ ਵਧ ਰਹੇ ਨੇ ਤੇ ਪੰਜਾਬ ਦੇ ਮਾਲਵਾ ਖੇਤਰ ਨਾਲ ਸੰਬੰਧਿਤ ਵੱਖ-ਵੱਖ ਹਿੱਸਿਆਂ ਤੋਂ ਇਲਾਵਾ ਫਰੀਦਕੋਟ ਲਾਗਲੇ ਇਲਾਕਿਆਂ ਵਿੱਚ ਫਿਲਮਾਏ ਜਾਣ ਵਾਲੀ ਇਸ ਪੀਰੀਅਡ ਡਰਾਮਾ ਫਿਲਮ ਦੀ ਇਸ ਮਹੀਨੇ ਸ਼ੂਟਿੰਗ ਦਾ ਪੜਾਅ ਜਿਹੜਾ ਆ ਉਹ ਸ਼ੁਰੂ ਹੋ ਚੁੱਕਿਆ ਹੈ, ਜਿਸ ਦੇ ਵਿੱਚ ਸਟਾਰ ਕਾਸਟ ਅਤੇ ਹੋਰ ਅਹਿਮ ਪਹਿਲੂਆਂ ਦਾ ਫਿਲਹਾਲ ਖੁਲਾਸਾ ਨਹੀਂ ਹੋਇਆ। ਕਹਿ ਸਕਦੇ ਹਾਂ ਕਿ ਇੱਕ ਹੋਰ ਪੀਰੀਅਡ ਫਿਲਮ ਜਿਹੜੀ ਆ ਸਾਨੂੰ ਵੇਖਣ ਨੂੰ ਮਿਲੇਗੀ। ਸੋ ਕਹਿ ਸਕਦੇ ਹਾਂ ਕਿ ਜਿਹੜੀ ਇਹ ਫਿਲਮ ਪ੍ਰੀਟਾ ਆ ਰਹੀ ਆ, ਇਹ ਇੱਕ ਵੱਖਰੇ ਹੀ ਵਿਸ਼ੇ ਨੂੰ ਲੈ ਕੇ ਬਣਾਈ ਜਾ ਰਹੀ ਆ ਤੇ ਇਹ ਫਿਲਮ ਪੰਜਾਬੀ ਸਿਨੇਮਾ ਖੇਤਰ ਵਿੱਚ ਹੋਰ ਨਵੀਆਂ ਜਿਹੜੀਆਂ ਆ ਸੰਭਾਵਨਾਵਾਂ ਪੈਦਾ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਏਗੀ। ਔਰ ਇਸ ਫਿਲਮ ਬਾਰੇ ਇਹ ਵੀ ਪਤਾ ਲੱਗਿਆ ਆ ਕਿ ਮੇਨ ਸਟਰੀਮ ਸਿਨੇਮਾ ਤੋਂ ਬਿਲਕੁਲ ਅਲੱਗ ਹਟ ਕੇ ਬਣਾਈ ਜਾ ਰਹੀ ਉਹਨਾਂ ਵੱਲੋਂ ਆਪਣੀ ਇਹ ਪਲੇਠੀ ਡਾਇਰੈਕਟੋਰੀਅਲ ਫਿਲਮ, ਜਿਸ ਵਿੱਚ ਹਿੰਦੀ ਅਤੇ ਪੰਜਾਬੀ ਸਿਨੇਮਾ ਨਾਲ ਸੰਬੰਧਿਤ ਕਈ ਮੰਨੇ ਪਰਮੰਨੇ ਮਹੱਤਵਪੂਰਨ ਕਿਰਦਾਰ ਜਿਹੜੇ ਨੇ ਉਹ ਆਪਣੀ ਅਦਾਕਾਰੀ ਦੇ ਜੌਹਰ ਦਿਖਾਉਣਗੇ। ਖੈਰ, ਸਾਨੂੰ ਪਤਾ ਲੱਗ ਜਾਏਗਾ ਕਿ ਕੌਣ-ਕੌਣ ਅਦਾਕਾਰ ਆ ਰਹੇ ਨੇ। ਆਉਣ ਵਾਲੇ ਦਿਨਾਂ ਦੀ ਸਾਨੂੰ ਉਡੀਕ ਕਰਨੀ ਪਵੇਗੀ ਇਸ ਫਿਲਮ ਦੇ ਬਾਰੇ ਵਿੱਚ। ਅਗਲੀ ਫਿਲਮ ਦਾ ਜ਼ਿਕਰ ਕਰਦੇ ਹਾਂ, ਰਜਨੀਕਾਂਤ ਤੇ ਕਪਿਲ ਦੇਵ ਦੇ ਕੈਮਿਓ ਵਾਲੀ ਫਿਲਮ ਲਾਲ ਸਲਾਮ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ। ਜੀ ਹਾਂ, ਸਾਊਥ ਸੁਪਰਸਟਾਰ ਰਜਨੀਕਾਂਤ ਦੀ ਧੀ ਐਸ਼ਵਰਿਆ ਦੀ ਆਉਣ ਵਾਲੀ ਫਿਲਮ ਲਾਲ ਸਲਾਮ ਦਾ ਟ੍ਰੇਲਰ ਰਿਲੀਜ਼ ਹੋ ਚੁੱਕਿਆ। ਇਸ ਫਿਲਮ ਦੇ ਵਿੱਚ ਵਿਕਰਾਂਤ ਤੇ ਵਿਸ਼ਨੂੰ ਮੁੱਖ ਅਦਾਕਾਰੀ ਕਰ ਰਹੇ ਨੇ। ਰਜਨੀਕਾਂਤ ਵੀ ਆਪਣੀ ਧੀ ਦੀ ਇਸ ਫਿਲਮ ਦੇ ਵਿੱਚ ਕੈਮਿਓ ਰੋਲ ਦੇ ਵਿੱਚ ਨਜ਼ਰ ਆਉਣਗੇ। ਪੰਜ ਫਰਵਰੀ ਨੂੰ ਐਸ਼ਵਰਿਆ ਰਜਨੀਕਾਂਤ ਤੇ ਲਾਲ ਸਲਾਮ ਦੀ ਟੀਮ ਨੇ ਫਿਲਮ ਦੇ ਟ੍ਰੇਲਰ ਦਾ YouTube link release ਕੀਤਾ ਸੀ। ਟ੍ਰੇਲਰ ਵਿੱਚ ਦਿਖਾਇਆ ਗਿਆ ਆ ਕਿ ਲਾਲ ਸਲਾਮ ਸਮਾਜ ਨੂੰ ਇੱਕ ਅਹਿਮ ਸੰਦੇਸ਼ ਦੇਣ ਦੇ ਨਾਲ ਨਾਲ ਇੱਕ ਸਖਤ ਸਪੋਰਟਸ ਡਰਾਮਾ ਫਿਲਮ ਦੇ ਵਜੋਂ ਸਾਹਮਣੇ ਆਵੇਗੀ। ਹੁਣ ਗੱਲ ਕਰਦੇ ਹਾਂ ਜੀ ਅਗਲੀ ਫਿਲਮ ਕਰੈਕ ਜੀਤੇਗਾ ਤੋ ਜੀਏਗਾ ਦਾ ਨਵਾਂ ਪੋਸਟਰ ਜਾਰੀ ਹੋ ਚੁੱਕਿਆ ਹੈ। ਜੀ ਹਾਂ, ਫਿਲਮ ਕਰੈਕ ਜੀਤੇਗਾ ਤੋ ਜੀਏਗਾ ਦੇ ਨਿਰਮਾਤਾਵਾਂ ਵੱਲੋਂ ਫਿਲਮ ਦਾ ਪੋਸਟਰ ਰਿਲੀਜ਼ ਕਰ ਦਿੱਤਾ ਗਿਆ। ਅਦਿੱਤਿਆ ਦੱਤ ਵੱਲੋਂ ਨਿਰਦੇਸ਼ਿਤ ਇਸ ਫਿਲਮ ਦੇ ਵਿੱਚ ਵਿਦਿਉਤ ਜਾਮਵਾਲ, ਅਰਜੁਨ ਰਾਮਪਾਲ ਤੇ ਨੋਰਾ ਫਤੇਹੀ ਤੇ ਐਮੀ ਜੰਕਸ਼ਨ ਜਿਹੜੇ ਨੇ ਉਹ ਮੁੱਖ ਭੂਮਿਕਾਵਾਂ ਦੇ ਵਿੱਚ ਨਜ਼ਰ ਆਉਣਗੇ। ਅਦਾਕਾਰ ਵਿਦੁੱਤ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਫਿਲਮ ਦਾ ਪੋਸਟਰ ਸਾਂਝਾ ਕਰਦਿਆਂ ਕਿਹਾ ਹੈ ਕਿ ਡਰ ਨਹੀਂ, ਡੇਰਿੰਗ ਸੇ ਕਰੈਕ ਜੀਤੇਗਾ ਤੋ ਜੀਏਗਾ, ਯਾਨੀ ਕਿ ਤੇਈ ਫਰਵਰੀ ਨੂੰ ਐਸੇ ਮਹੀਨੇ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਇਹ ਫਿਲਮ ਤੁਹਾਨੂੰ ਵੇਖਣ ਨੂੰ ਮਿਲੇਗੀ। ਜਲਦ ਹੀ ਟ੍ਰੇਲਰ ਆ ਰਿਹਾ ਆ ਤੇ ਅੱਜ ਜਾਰੀ ਕੀਤੇ ਗਏ ਪੋਸਟਰ ਦੇ ਵਿੱਚ ਵਿਦਿਉਤ ਤੇ ਅਰਜਨ ਇੱਕ ਦੂਜੇ ਬੰਨੀ ਪਿੱਠ ਕਰਕੇ ਖੜੇ ਨੇ, ਜੋ ਤਸਵੀਰਾਂ ਵਿੱਚ ਤੁਹਾਨੂੰ ਨਜ਼ਰ ਆ ਰਿਹਾ, ਤੇ ਗੁੱਸੇ ਵਿੱਚ ਚੀਕਦੇ ਹੋਏ ਦਿਖਾਈ ਦੇ ਰਹੇ ਨੇ। ਦੋਵਾਂ ਦੀਆਂ ਬਾਹਾਂ ਤੇ ਡਿਜੀਟਲ ਟਾਈਮਰ ਲੱਗੇ ਹੋਏ ਨੇ। ਛੇਤੀ ਹੀ ਫਿਲਮ ਦੇ ਨਿਰਮਾਤਾਵਾਂ ਵੱਲੋਂ ਤੁਹਾਨੂੰ ਟ੍ਰੇਲਰ ਵੀ ਦੇਖਣ ਨੂੰ ਰਿਲੀਜ਼ ਕੀਤਾ ਜਾਵੇਗਾ। ਪ੍ਰਾਪਤ ਜਾਣਕਾਰੀ ਅਨੁਸਾਰ ਫਿਲਮ ਕਰੈਕ ਮੁੰਬਈ ਦੀ ਝੁੱਗੀ ਝੌਂਪੜੀ ਇਲਾਕੇ ਵਿੱਚ ਰਹਿਣ ਵਾਲੇ ਕੁਝ ਬੰਦਿਆਂ ਦੀ ਕਹਾਣੀ ਹੈ ਜੋ ਅੰਡਰਵਰਲਡ ਦੀਆਂ ਹਨੇਰੀਆਂ ਗਲੀਆਂ ਦੇ ਵਿੱਚ ਗੁੰਮ ਜਾਂਦੇ ਨੇ। ਇਸ ਤੋਂ ਪਹਿਲਾਂ ਨਿਰਦੇਸ਼ਕ ਅਦਿੱਤਿਆ ਦੱਤ ਨੇ ਆਸ਼ਿਕ ਬਣਾਇਆ ਆਪਨੇ ਅਤੇ ਟੇਬਲ ਨੰਬਰ ਇੱਕੀ ਆਦਿ ਫਿਲਮਾਂ ਬਣਾਈਆਂ ਸਨ। ਸੋ ਹੁਣ ਇਹ ਨਵੀਂ ਫਿਲਮ ਵੀ ਸਾਨੂੰ ਦੇਖਣ ਨੂੰ ਮਿਲੇਗੀ। ਅਗਲੀ ਫਿਲਮ ਦਾ ਜ਼ਿਕਰ ਕਰਦੇ ਹਾਂ। ਜੀ ਹਾਂ, ਕਰੀਨਾ ਕਪੂਰ, ਕ੍ਰਿਤੀ ਸੈਨਨ ਅਤੇ ਤੱਬੂ ਸਟਾਰਰ ਫਿਲਮ ਦੀ ਕਰੂ ਦੀਆਂ ਇਹਨਾਂ ਸੁੰਦਰੀਆਂ ਦਾ ਪਹਿਲਾ ਲੁੱਕ ਜਾਰੀ ਹੋ ਗਿਆ ਆ। ਜਾਣੂ ਕਿ ਫਿਲਮ ਕਦੋਂ ਰਿਲੀਜ਼ ਹੋਵੇਗੀ ਤਾਂ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਕਰੀਨਾ ਕਪੂਰ, ਕ੍ਰਿਤੀ ਸੈਨਨ ਅਤੇ ਤੱਬੂ ਸਟਾਰਰ ਜੋ ਫਿਲਮ ਹੈ ਦੀ ਕਰੂ, ਇਸ ਦੇ ਨਵੇਂ ਵੇਰਵੇ ਜਿਹੜੇ ਨੇ ਉਹ ਸਾਹਮਣੇ ਆਏ ਨੇ। ਕਰੀਨਾ ਕਪੂਰ ਅਤੇ ਮੇਕਰਸ ਨੇ ਇੱਕ ਵੀਡੀਓ ਜਾਰੀ ਕਰਕੇ ਫਿਲਮ ਦੇ ਰਿਲੀਜ਼ ਡੇਟ ਦਾ ਐਲਾਨ ਕੀਤਾ ਹੈ ਤੇ ਇਸ ਫਿਲਮ ਦਾ ਟੀਜ਼ਰ ਵੀ। ਰਜੇਸ਼ ਕ੍ਰਿਸ਼ਨਨ ਦੇ ਨਿਰਦੇਸ਼ਨ 'ਚ ਬਣੀ ਇਸ ਫਿਲਮ 'ਚ ਮਸ਼ਹੂਰ ਪੰਜਾਬੀ ਗਾਇਕ ਅਤੇ ਅਦਾਕਾਰ ਦਿਲਜੀਤ ਦੋਸਾਂਝ ਵੀ ਅਹਿਮ ਭੂਮਿਕਾ ਵਿੱਚ ਨਜ਼ਰ ਆਉਣ ਵਾਲੇ ਨੇ। ਅਨਿਲ ਕਪੂਰ ਦੀ ਬੇਟੀ ਰੀਆ ਕਪੂਰ ਅਤੇ ਮਸ਼ਹੂਰ ਫਿਲਮ ਨਿਰਮਾਤਾ ਏਕਤਾ ਕਪੂਰ ਇਸ ਫਿਲਮ ਨੂੰ ਪ੍ਰੋਡਿਊਸ ਕਰ ਰਹੇ ਨੇ। ਫਿਲਮ ਦੇ ਜਾਰੀ ਕੀਤੇ ਗਏ ਟੀਜ਼ਰ 'ਚ ਕਰੀਨਾ ਕਪੂਰ ਖਾਨ, ਕ੍ਰਿਤੀ ਸੈਨਨ ਅਤੇ ਤੱਬੂ ਨਾਲ ਏਅਰ ਹੋਸਟਸ ਦੀ ਡਰੈਸ ਵਿੱਚ ਜਿਸ ਤਰੀਕੇ ਨਜ਼ਰ ਆਈਆਂ ਨੇ ਕਿ ਕਰੂ ਇੱਕ ਅਜਿਹੀ ਫਿਲਮ ਹੈ ਜੋ ਔਰਤਾਂ ਉੱਤੇ ਕੇਂਦਰਿਤ ਹੈ ਤੇ ਇਹ ਫਿਲਮ ਉਨੱਤੀ ਮਾਰਚ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੇ ਟੀਜ਼ਰ ਦੀ ਜੋ ਬੈਕਗ੍ਰਾਉਂਡ, ਉਸ ਦੇ ਵਿੱਚ ਸੁਪਰ ਹਿੱਟ ਫਿਲਮ ਖਲਨਾਇਕ ਦਾ ਮਸ਼ਹੂਰ ਗੀਤ ਕੁੱਕੂ ਕੁੱਕੂ ਚੱਲ ਰਿਹਾ ਆ, ਜੋ ਚੋਲੀ ਕੇ ਪੀਛੇ ਕਿਆ ਹੈ ਗੀਤ ਦਾ ਹੈ, ਤੇ ਇਸ ਦੇ ਨਾਲ ਹੀ ਕਰੀਨਾ ਕਪੂਰ ਨੇ ਫਿਲਮ ਦਾ ਟੀਜ਼ਰ ਸ਼ੇਅਰ ਕੀਤਾ ਆ ਤੇ ਲਿਖਿਆ ਹੈ ਕਿ ਆਪਣੀ ਸੀਟ ਬੈਲਟ ਬੰਨੋ ਤੇ ਆਪਣਾ ਪੌਪਕਾਰਨ ਤਿਆਰ ਰੱਖੋ। ਤਾਂ ਇਹ ਹੁਣ ਫਿਲਮ ਜਿਹੜੀ ਆ ਤੁਹਾਨੂੰ ਮਾਰਚ ਦੇ ਮਹੀਨੇ ਵਿੱਚ ਦੇਖਣ ਨੂੰ ਮਿਲੇਗੀ।
ਇਸ ਤੋਂ ਬਾਅਦ ਬਾਲੀਵੁੱਡ ਦੇ ਚਾਕਲੇਟੀ ਐਕਟਰ ਸ਼ਾਹਿਦ ਕਪੂਰ ਅਤੇ ਕਿਰਤੀ ਸੈਨਨ ਸਟਾਰਰ ਫਿਲਮ ਤੇਰੀ ਬਾਤੋਂ ਮੇਂ ਐਸਾ ਉਲਝਾ ਜੀਆ ਦੇ ਰਿਲੀਜ਼ ਹੋਣ ਦੀ ਗੱਲ ਕਰਾਂਗੇ। ਜੀ ਹਾਂ, ਇਹ ਫਿਲਮ ਨੌਂ ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਦੀ ਐਡਵਾਂਸ ਬੁਕਿੰਗ ਸ਼ੁਰੂ ਹੋ ਚੁੱਕੀ ਹੈ। ਕਿਹਾ ਜਾ ਰਿਹਾ ਹੈ ਕਿ ਫਿਲਮ ਤੇਰੀ ਬਾਤੋਂ ਮੇਂ ਐਸਾ ਉਲਝਾ ਜੀਆ ਪਹਿਲੇ ਦਿਨ ਹੀ ਕਮਾਲ ਕਰ ਸਕਦੀ ਹੈ। ਦੱਸ ਦਈਏ ਕਿ ਇਹ ਸ਼ਾਹਿਦ ਅਤੇ ਕਿਰਤੀ ਦੀ ਸਾਲ ਦੋ ਹਜ਼ਾਰ ਚੌਵੀ ਦੀ ਸ਼ੁਰੂਆਤੀ ਫਿਲਮ ਹੈ। ਨਾਲ ਹੀ ਇਹ ਤਾਜ਼ਾ ਜੋੜੀ ਪਹਿਲੀ ਵਾਰ ਸਿਲਵਰ ਸਕਰੀਨ ਤੇ ਨਜ਼ਰ ਆਉਣ ਵਾਲੀ ਹੈ। ਤੇਰੀ ਬਾਤੋਂ ਮੇਂ ਐਸਾ ਉਲਝਾ ਜੀਆ ਇੱਕ ਹਿੰਦੀ ਭਾਸ਼ਾ ਦੀ science fiction romantic comedy film ਹੈ, ਜਿਸ ਦਾ ਨਿਰਮਾਣ ਮੈਡੌਕ ਫਿਲਮਜ਼ ਅਤੇ ਜੀਓ ਸਟੂਡੀਓ ਦੁਆਰਾ ਕੀਤਾ ਗਿਆ ਆ। ਜੇ ਇਹਨਾਂ ਦੇ ਨਾਲ ਹਿੰਦੀ ਸਿਨੇਮਾ ਦੇ ਦਿੱਗਜ ਅਦਾਕਾਰਾਂ ਦੀ ਗੱਲ ਕਰੀਏ ਜੋ ਇਸ 'ਚ ਕੰਮ ਕਰ ਰਹੇ ਨੇ, ਉਸ ਵਿੱਚ ਧਰਮਿੰਦਰ, ਡਿੰਪਲ ਕਪਾੜੀਆ, ਰਜੇਸ਼ ਕੁਮਾਰ ਵੀ ਅਹਿਮ ਭੂਮਿਕਾਵਾਂ ਵਿੱਚ ਨਜ਼ਰ ਆਉਣਗੇ।
ਸੋ ਦੋਸਤੋ, ਇਹ ਸੀ ਅੱਜ ਦਾ ਫਿਲਮਨਾਮਾ। ਇਸ ਦੇ ਵਿੱਚ ਇਹਨਾਂ ਫਿਲਮਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਮਿਲੀ ਆ। ਇਸੇ ਤਰ੍ਹਾਂ ਜਿਵੇਂ ਹੀ ਹੋਰ ਸਾਨੂੰ ਅਪਡੇਟ ਫਿਲਮਾਂ ਦੇ ਬਾਰੇ ਮਿਲੀ, ਉਹ ਹੋਰ ਫਿਲਮਨਾਮਾ ਲੈ ਕੇ ਉਸ ਦੇ ਵਿੱਚ ਤੁਹਾਨੂੰ ਉਸ ਦਾ ਜ਼ਿਕਰ ਜ਼ਰੂਰ ਕਰਾਂਗੇ। ਸੋ ਇਸੇ ਤਰ੍ਹਾਂ ਹੀ ਜੁੜੇ ਰਹੋ Sidhu Talks ਚੈਨਲ ਦੇ ਨਾਲ।